ਆਖਿਰ ਕੌਡਾ ਰਾਖਸ਼ ਕੌਣ ਸੀ? ਕੋਈ ਦੈਂਤ ਜਾਂ ਚੰਡਾਲ ਜਾਂ ਫਿਰ ਇੱਕ ਆਮ ਮਨੁੱਖ? ਕੀ ਸੱਚਮੁੱਚ ਪੁਰਾਣੇ ਸਮੇਂ ਵਿੱਚ ਰਾਖਸ਼ ਹੋਇਆ ਕਰਦੇ ਸਨ? ਊਂ ਤਾਂ ਕੋਡੇ ਰਾਖਸ਼ ਵਾਲੀ ਸਾਖੀ ਆਪਾਂ ਸਭ ਨੇ ਸੁਣੀ ਹੋਊਗੀ ਕਿ ਦੂਰ ਦੱਖਣ ਦੇ ਪਹਾੜੀ ਜੰਗਲਾਂ 'ਚ ਇੱਕ ਖਤਰਨਾਕ ਤੇ ਡਰਾਉਣਾ ਰਾਖਸ਼ ਰਹਿੰਦਾ ਹੁੰਦਾ ਸੀ, ਜੋ ਜੰਗਲ ਥਾਣੀ ਲੰਘਣ ਵਾਲੇ ਰਾਹਗੀਰਾਂ ਨੂੰ ਜਿਉਂਦਿਆਂ ਨੂੰ ਤਲ ਕੇ ਖਾ ਜਾਂਦਾ ਸੀ। ਤੇ ਇੱਕ ਦਿਨ ਇਹ ਕੋਡਾ ਰਾਖਸ਼ ਭਾਈ ਮਰਦਾਨਾ ਜੀ ਨੂੰ ਫੜ ਕੇ ਲੈ ਗਿਆ ਤੇ ਖੌਲਦੇ ਤੇਲ ਦੇ ਕੜਾਹੀ 'ਚ ਸੁੱਟਣ ਹੀ ਲੱਗਾ ਸੀ ਕਿ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਬਚਾ ਲਿਆ ਤੇ ਭਟਕਦੇ ਹੋਏ ਕੋਡੇ ਨੂੰ ਵੀ ਸਹੀ ਰਾਹ ਤੇ ਪਾਇਆ। ਪਰ ਕੋਡਾ ਰਾਖਸ਼ ਜਿੱਦਾਂ ਦਾ ਆਪਾਂ ਤਸਵੀਰਾਂ 'ਚ ਵੇਖਦੇ ਹਾਂ, ਇੱਕ ਆਮ ਮਨੁੱਖ ਨਾਲੋਂ ਕਿਤੇ ਵੱਡਾ, ਐਨ ਸਵਾਹ ਵਰਗਾ ਕਾਲਾ ਰੰਗ, ਵੱਡੇ ਵੱਡੇ ਦੰਦ, ਖਿਲਰੇ ਵਾਲ। ਕੀ ਸੱਚਮੁੱਚ ਕੋਡਾ ਰਾਖਸ਼ ਐਦਾਂ ਦਾ ਹੀ ਸੀ? ਕੀ ਸੱਚਮੁੱਚ ਪੁਰਾਣੇ ਸਮੇਂ ਵਿੱਚ ਰਾਖਸ਼ ਹੋਇਆ ਕਰਦੇ ਸਨ? ਤੇ ਜੇ ਮੈਂ ਕਹਾਂ ਕਿ ਕੋਡਾ ਕੋਈ ਮਾੜਾ ਕਿਰਦਾਰ ਨਹੀਂ, ਸਗੋਂ ਜ਼ੁਲਮ ਦੇ ਅੱਗੇ ਈਨ ਨਾ ਮੰਨਣ ਵਾਲਾ ਇੱਕ ਬੜਾ ਹੀ ਬਹਾਦਰ ਸੂਰਮਾ ਸੀ, ਤੇ ਆਪਾਂ ਨੂੰ ਕੋਡਾ ਰਾਖਸ਼ ਨਹੀਂ ਸਗੋਂ ਭਾਈ ਸਾਹਿਬ ਭਾਈ ਕੋਡਾ ਜੀ ਕਹਿਣਾ ਚਾਹੀਦਾ ਹੈ। ਆਖਰ ਕੀ ਹੈ ਕੋਡੇ ਰਾਖਸ਼ ਦਾ ਪੂਰਾ ਇਤਿਹਾਸ? ਗਹਿਰਾਈ ਚ ਉਤਰ ਕੇ ਜਾਣਾਂਗੇ ਸਭ ਕੁਝ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਇੱਕ ਹੱਦੋਂ ਵੱਧ ਜ਼ਰੂਰੀ ਗੱਲ ਜੋ ਕਦੋਂ ਦੀ ਮੇਰੇ ਦਿਲ ਤੇ ਬੋਝ ਬਣ ਕੇ ਬੈਠੀ ਹੈ। ਤੁਸੀਂ ਇਹਨਾਂ ਇਤਿਹਾਸਿਕ ਵੀਡੀਓਜ਼ ਨੂੰ, ਗੁਰੂ ਮਹਾਰਾਜ ਵੱਲੋਂ ਬਖਸ਼ੀ ਇਸ ਸੇਵਾ ਨੂੰ ਬੜਾ ਪ੍ਰੇਮ ਸਤਿਕਾਰ ਦਿੰਦੇ ਹੋ। ਕਮੈਂਟਸ ਵਿੱਚ ਬਹੁਤ ਵਾਰ ਵੀਰ ਭੈਣਾਂ ਮੈਨੂੰ ਸਿੰਘ ਸਾਹਿਬ ਜੀ ਤੇ ਬਾਬਾ ਜੀ ਵਰਗੇ ਸਤਿਕਾਰਯੋਗ ਸ਼ਬਦਾਂ ਨਾਲ ਬੁਲਾਉਂਦੇ ਹਨ, ਪਰ ਮੈਂ ਪਾਪੀ ਹਜੇ ਇਸ ਸਤਿਕਾਰ ਦੇ ਕਾਬਿਲ ਨਹੀਂ। ਹਾਲਾਂਕਿ ਮੈਂ ਖੁਦ ਕਦੀ ਇਸ ਗੱਲ ਦਾ ਦਾਅਵਾ ਨਹੀਂ ਕੀਤਾ, ਪਰ ਮੈਨੂੰ ਲੱਗਦਾ ਹੈ ਕਿ ਇਹਨਾਂ ਵੀਡੀਓਜ਼ ਨੂੰ ਵੇਖ ਕੇ ਤੁਹਾਡੇ ਮਨ 'ਚ ਮੇਰੀ ਕੋਈ ਐਦਾਂ ਦੀ ਛਵੀ ਆਉਂਦੀ ਹੋਊਗੀ। ਪਰ ਮੈਂ ਆਪ ਸਭ ਤੋਂ ਕੋਈ ਗੱਲ ਲੁਕਾਉਣਾ ਨਹੀਂ ਚਾਹੁੰਦਾ। ਦਰਅਸਲ ਮੈਂ ਇੱਕ ਸਹਿਜਧਾਰੀ ਸਿੱਖ ਹਾਂ ਤੇ ਜਿਵੇਂ ਗੁਰੂ ਪਾਤਸ਼ਾਹ ਮੈਥੋਂ ਇਹ ਸੇਵਾ ਲੈ ਰਹੇ ਹਨ, ਅੱਗੇ ਵੀ ਸੇਧ ਬਖਸ਼ਣਗੇ ਤਾਂ ਆਪਾਂ ਵੀ ਅੰਮ੍ਰਿਤਧਾਰੀ ਗੁਰੂ ਸਿੱਖ ਬਣ ਜਾਵਾਂਗੇ। ਅੱਜ ਇਹ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਮੈਨੂੰ ਬਹੁਤ ਹੀ ਸ਼ਾਂਤੀ ਮਹਿਸੂਸ ਹੋ ਰਹੀ ਹੈ। ਐਦਾਂ ਲੱਗ ਰਿਹਾ ਹੈ ਜਿਵੇਂ ਮੈਂ ਕਿਸੇ ਬੜੇ ਵੱਡੇ ਅਪਰਾਧ ਬੋਧ ਤੋਂ ਮੁਕਤ ਹੋ ਗਿਆ ਹੁੰਨਾ। ਫੇਰ ਵੀ ਜੇ ਮੈਥੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਣਾ ਵੱਡਾ ਜਾਂ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ ਜੀ। ਸ਼ੁਰੂ ਤੋਂ ਸ਼ੁਰੂ ਕਰਦੇ ਹੋਏ ਜੇ ਆਪਾਂ ਅੱਜ ਦੇ ਭਾਰਤ ਦਾ ਨਕਸ਼ਾ ਚੱਕੀਏ ਤਾਂ ਬਿਲਕੁਲ ਸੈਂਟਰ ਵਿੱਚ ਇੱਕ ਤੋਂ ਬਾਅਦ ਇੱਕ ਜੁੜੇ ਪਹਾੜਾਂ ਦੀ ਇੱਕ ਬੜੀ ਲੰਬੀ ਲੜੀ ਹੈ, ਜਿਹਦੀਆਂ ਹੱਦਾਂ ਮੱਧ ਪ੍ਰਦੇਸ਼, ਛੱਤੀਸਗੜ੍ਹ, ਗੁਜਰਾਤ, ਯੂਪੀ ਤੇ ਬਿਹਾਰ ਪੰਜ ਸੂਬਿਆਂ ਨੂੰ ਟੱਚ ਕਰਦੀਆਂ ਹਨ। ਇਹਦਾ ਨਾਮ ਹੈ ਵਿੰਧਿਆਚਲ ਪਰਬਤ ਸ਼੍ਰੰਖਲਾ। ਇਹ ਗੁਰੂ ਨਾਨਕ ਸਾਹਿਬ ਦੇ ਸਮੇਂ ਦੀ ਗੱਲ ਹੈ। ਇੱਥੋਂ ਦੇ ਪਹਾੜੀ ਜੰਗਲਾਂ ਦੇ ਆਲੇ ਦੁਆਲੇ ਦੀ ਆਬਾਦੀ 'ਚ ਇੱਕ ਬੜਾ ਹੀ ਖੌਫ ਦਾ ਮਾਹੌਲ ਸੀ ਕਿ ਇਹਨਾਂ ਜੰਗਲਾਂ 'ਚ ਇੱਕ ਰਾਖਸ਼ ਰਹਿੰਦਾ ਹੈ, ਬੜਾ ਹੀ ਖਤਰਨਾਕ, ਬੜਾ ਹੀ ਡਰਾਉਣਾ, ਜੋ ਕਿ ਜੰਗਲ 'ਚੋਂ ਲੰਘਣ ਵਾਲੇ ਰਾਹਗੀਰਾਂ ਨੂੰ ਖੌਲਦੇ ਤੇਲ ਦੇ ਕੜਾਹੀ 'ਚ ਸੁੱਟ ਕੇ ਤਲ ਕੇ ਖਾ ਜਾਂਦਾ ਹੈ। ਆਏ ਦਿਨ ਕਿਤੋਂ ਨਾ ਕਿਤੋਂ ਮਨੁੱਖੀ ਹੱਡੀਆਂ ਤੇ ਖੋਪੜੀਆਂ ਮਿਲਦੀਆਂ ਰਹਿੰਦੀਆਂ ਸਨ। ਕੌਡੇ ਤੋਂ ਲੋਕ ਇਸ ਕਦਰ ਥਰ-ਥਰ ਕੰਬਦੇ ਸਨ ਕਿ ਜੇ ਕਿਸੇ ਨੇ ਜੰਗਲ ਪਾਰ ਕਰਨਾ ਹੁੰਦਾ ਸੀ ਤਾਂ ਉਹ ਕਈ ਦਿਨਾਂ ਦਾ ਫਾਸਲਾ ਤੈਅ ਕਰਕੇ ਉੱਤੋਂ ਦੀ ਘੁੰਮ ਕੇ ਚਲਾ ਜਾਂਦਾ ਸੀ, ਪਰ ਜੰਗਲ ਦੇ ਵਿੱਚੋਂ ਦੀ ਲੰਘ ਕੇ ਜਾਣ ਦੀ ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ। ਤੇ ਇੱਕ ਦਿਨ ਜਦੋਂ ਸ਼੍ਰੀ guru nanak dev ji ਆਪਣੀ ਦੱਖਣ ਦੀ ਉਦਾਸੀ ਦੌਰਾਨ ਇਸ ਇਲਾਕੇ 'ਚ ਪਹੁੰਚੇ ਤਾਂ ਉਹਨਾਂ ਨੂੰ ਕੋਡੇ ਰਾਖਸ਼ ਦੀ ਦਹਿਸ਼ਤ ਦਾ ਪਤਾ ਲੱਗਿਆ। ਗੁਰੂ ਸਾਹਿਬ ਨੇ ਕਦੋਂ ਕਿਹਨੂੰ ਕਿਹੜੀ ਸੇਵਾ ਲਾਉਣੀ ਹੈ ਇਹ ਤਾਂ ਮਹਾਰਾਜ ਆਪ ਹੀ ਜਾਣਦੇ ਹਨ। ਤੇ ਕੋਡੇ ਰਾਖਸ਼ ਦੀ ਜੂਨ ਸੁਧਾਰਨ ਦੀ ਸੇਵਾ ਗੁਰੂ ਸਾਹਿਬ ਨੇ ਭਾਈ ਮਰਦਾਨਾ ਦੇ ਹਿੱਸੇ ਪਾਉਣੀ ਸੀ। ਇਤਿਹਾਸਕਾਰ ਲਿਖਦੇ ਹਨ ਕਿ ਉਸ ਇਲਾਕੇ 'ਚ ਕੁਝ ਦਿਨ ਠਹਿਰਦਿਆਂ ਇੱਕ ਦਿਨ ਭਾਈ ਮਰਦਾਨਾ ਜੀ ਬੜੇ ਉਦਾਸ ਜੇ ਹੋ ਗਏ। ਕਹਿਣ ਲੱਗੇ, ਗੁਰੂ ਸਾਹਿਬ ਮੈਨੂੰ ਆਪਣੇ ਪਰਿਵਾਰ ਦੀ ਅੱਜ ਬੜੀ ਹੀ ਯਾਦ ਆ ਰਹੀ ਹੈ। ਇਹ ਕਹਿ ਕੇ ਭਾਈ ਮਰਦਾਨਾ ਉਦਾਸ ਜਿਹੇ ਖਿਆਲਾਂ 'ਚ ਡੁੱਬੇ ਟਹਿਲਦੇ ਟਹਿਲਦੇ ਸੰਘਣੇ ਜੰਗਲਾਂ ਵੱਲ ਕਾਫੀ ਅੱਗੇ ਲੰਘ ਗਏ। ਤੇ ਫਿਰ ਉਹੀ ਹੋਇਆ ਜੋ ਤੁਸੀਂ ਸੋਚ ਰਹੇ ਹੋ। ਕੋਡੇ ਰਾਖਸ਼ ਤੇ ਉਹਦੇ ਸਾਥੀਆਂ ਨੇ ਭਾਈ ਮਰਦਾਨਾ ਜੀ ਨੂੰ ਫੜ ਲਿਆ। ਇੱਧਰ ਕਾਫੀ ਸਮਾਂ ਉਡੀਕਣ ਤੋਂ ਬਾਅਦ ਵੀ ਜਦੋਂ ਭਾਈ ਮਰਦਾਨਾ ਜੀ ਨਾ ਮੁੜੇ ਤਾਂ ਗੁਰੂ ਪਾਤਸ਼ਾਹ ਉਹਨਾਂ ਨੂੰ ਭਾਲਦੇ ਹੋਏ ਜੰਗਲ ਵਿੱਚ ਉਸੇ ਦਿਸ਼ਾ 'ਚ ਹੀ ਅੱਗੇ ਵਧਦੇ ਗਏ। ਤੇ ਅੱਗੇ ਜਾ ਕੇ ਕੀ ਵੇਖਦੇ ਹਨ ਕਿ ਭਾਈ ਮਰਦਾਨਾ ਜੀ ਨੂੰ ਇੱਕ ਦਰਖਤ ਨਾਲ ਬੰਨਿਆ ਹੋਇਆ ਹੈ ਤੇ ਐਨ ਪੱਕੇ ਕਾਲੇ ਸ਼ਾਹ ਰੰਗ ਦੇ ਅਨੇਕਾਂ ਆਦੀਵਾਸੀ ਜਿਹੇ ਲੋਕ ਉਹਨਾਂ ਨੂੰ ਘੇਰਾ ਪਾਈ ਖੜੇ ਹਨ ਤੇ ਉਹਨਾਂ ਨੂੰ ਵੱਢਣ ਦੀ ਤਿਆਰੀ ਚੱਲ ਰਹੀ ਹੈ। ਇਹਨਾਂ ਆਦੀਵਾਸੀਆਂ ਦੇ ਕਬੀਲੇ ਦਾ ਸਰਦਾਰ ਸੀ ਕੌਡਾ। ਬੇਸ਼ੱਕ ਇਹ ਲੋਕਾਂ ਨੂੰ ਫੜ ਕੇ ਵੱਢ ਕੇ ਖਾ ਜਾਂਦੇ ਸਨ, ਪਰ ਇਹ ਲੋਕ ਰਾਖਸ਼ ਨਹੀਂ, ਆਮ ਮਨੁੱਖ ਹੀ ਸਨ। ਇਹ ਸਭ ਇੱਥੋਂ ਦੇ ਸਤਾਏ ਤੇ ਪ੍ਰਤਾੜਿਤ ਕੀਤੇ ਹੋਏ ਲੋਕ ਸਨ ਤੇ ਬੰਦੇ ਵੱਢ ਕੇ ਖਾਣਾ ਇਹਨਾਂ ਦਾ ਸ਼ੌਂਕ ਨਹੀਂ, ਸਗੋਂ ਮਜਬੂਰੀ ਸੀ। ਦਰਅਸਲ ਕੌਡਾ ਤੇ ਉਹਦੇ ਸਾਥੀ ਭੀਲ ਜਾਤੀ ਨਾਲ ਸੰਬੰਧ ਰੱਖਦੇ ਸਨ। ਭੀਲ ਦਰਾਵਿੜ ਭਾਸ਼ਾ ਦਾ ਸ਼ਬਦ ਹੈ ਜਿਹਦਾ ਅਰਥ ਹੈ ਧਨੁਸ਼। ਕਿਉਂਕਿ ਇਹ ਲੋਕ ਬੜੇ ਤਗੜੇ ਤੀਰੰਦਾਜ਼ ਹੁੰਦੇ ਸਨ, ਸੋ ਇੱਥੋਂ ਹੀ ਭੀਲ ਸ਼ਬਦ ਇਹਨਾਂ ਦੀ ਜਾਤੀ ਨਾਲ ਜੁੜ ਗਿਆ। ਇਹ ਭੀਲ ਜਾਤੀ ਦੇ ਲੋਕ, ਜਿਨ੍ਹਾਂ ਨੂੰ ਦਰਾਵਿੜ ਵੀ ਕਿਹਾ ਜਾਂਦਾ ਹੈ, ਉਸ ਇਲਾਕੇ ਦੇ ਮੂਲ ਵਸਨੀਕ ਸਨ। ਰੰਗ ਦੇ ਪੱਕੇ, ਉਹਨਾਂ ਸਮੇਂ 'ਚ ਥੋੜੇ ਪਿਛੜੇ ਹੋਏ ਤੇ ਸਾਫ਼ ਸਫਾਈ ਵੱਲੋਂ ਥੋੜੇ ਘੱਟ ਸਲੀਕੇਦਾਰ, ਪਰ ਕਿਰਤੀ, ਮਿਹਨਤੀ, ਬਹਾਦਰ ਤੇ ਆਪਣੀ ਹੱਕ ਦੀ ਕਮਾਈ ਖਾਣ ਵਾਲੇ। ਤੇ ਜਿੱਦਾਂ ਕਿ ਆਪਾਂ ਇਤਿਹਾਸ 'ਚ ਆਮ ਹੀ ਪੜ੍ਹਦੇ ਹਾਂ ਕਿ ਜਦੋਂ ਸੈਂਟਰਲ ਏਸ਼ੀਆ ਦੇ ਆਰੀਅਨ ਲੋਕਾਂ ਨੇ ਖੈਬਰ ਪਾਸ ਤੋਂ ਹੁੰਦੇ ਹੋਏ ਉਸ ਸਮੇਂ ਦੇ ਭਾਰਤ ਵਰਸ਼ ਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਹਮਲੇ ਕੀਤੇ, ਤਾਂ ਸੈਂਟਰਲ ਏਸ਼ੀਆ ਦੇ ਆਰੀਅਨ ਲੋਕ, ਰੰਗ ਦੇ ਗੋਰੇ, ਆਪਣੇ ਆਪ ਨੂੰ ਵੱਧ ਸਲੀਕੇਦਾਰ ਤੇ ਸ਼੍ਰੇਸ਼ਠ ਮੰਨਣ ਵਾਲੇ, ਉਹਨਾਂ ਇੱਥੋਂ ਦੇ ਮੂਲ ਵਸਨੀਕ ਦਰਾਵਿੜ ਲੋਕਾਂ ਨੂੰ ਆਪਣੀ ਮਾਤ ਭੂਮੀ ਤੋਂ ਹੀ ਖਦੇੜਨਾ ਸ਼ੁਰੂ ਕਰਤਾ। ਕੋਡੇ ਦੀ ਭੀਲ ਦਰਾਵਿੜ ਜਾਤੀ ਦੇ ਲੋਕਾਂ ਨੇ ਆਪਣੀ ਜਨਮ ਭੂਮੀ ਲਈ ਬੜਾ ਤਗੜਾ ਸੰਘਰਸ਼ ਕੀਤਾ। ਸੈਂਕੜੇ ਹਜ਼ਾਰਾਂ ਲੋਕਾਂ ਨੇ ਆਪਣੀਆਂ ਜਾਨਾਂ ਵਾਰਤੀਆਂ, ਪਰ ਇਹ ਲੋਕ ਆਰੀਅਨ ਲੋਕਾਂ ਦੇ ਸਾਹਮਣੇ ਟਿਕ ਨਹੀਂ ਸਕੇ ਤੇ ਮਜਬੂਰਨ ਆਪਣੇ ਘਰ-ਬਾਰ ਛੱਡ ਕੇ ਇਹਨਾਂ ਨੂੰ ਜੰਗਲਾਂ ਬੇਲਿਆਂ 'ਚ ਭਟਕਦੇ ਹੋਏ ਭੁੱਖੇ ਮਰਨ ਨੂੰ ਮਜਬੂਰ ਹੋਣਾ ਪੈ ਗਿਆ। ਤੀਰੰਦਾਜ਼ ਤਾਂ ਤਗੜੇ ਹੈ ਹੀ ਸਨ, ਸੋ ਢਿੱਡ ਦੀ ਅੱਗ ਬੁਝਾਉਣ ਲਈ ਇਹਨਾਂ ਨੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ ਸ਼ੁਰੂ ਕਰਤਾ। ਤੇ ਇਸੇ ਤਰ੍ਹਾਂ ਹੀ ਜਦੋਂ ਲੰਘਦਾ ਟੱਪਦਾ ਕੋਈ ਮਨੁੱਖ ਇਹਨਾਂ ਦੇ ਅੜਿੱਕੇ ਚੜ ਜਾਂਦਾ ਤਾਂ ਮਰਦੇ ਕੀ ਨਾ ਕਰਦੇ, ਇਹ ਭੀਲ ਲੋਕ ਉਹਨਾਂ ਨੂੰ ਵੀ ਵੱਢ ਕੇ ਖਾ ਜਾਂਦੇ। ਇਸੇ ਕਰਕੇ ਹੀ ਲੋਕਾਂ ਵਿੱਚ ਇਹ ਧਾਰਨਾ ਪ੍ਰਚਲਿਤ ਹੋ ਗਈ ਕਿ ਸ਼ਾਇਦ ਜੰਗਲ ਵਿੱਚ ਕੋਈ ਇਦਾਂ ਦਾ ਰਾਖਸ਼ ਰਹਿੰਦਾ ਹੈ ਜੋ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਵੱਢ ਕੇ ਖਾ ਜਾਂਦਾ ਹੈ। ਤੇ ਜਿਹੜੇ ਵੱਡੇ ਵੱਡੇ ਤੇਲ ਦੇ ਕੜਾਹੇ ਵਾਲੀਆਂ ਤਸਵੀਰਾਂ ਆਪਾਂ ਵੇਖਦੇ ਹਾਂ, ਉਹਦੀ ਗੱਲ ਅੱਗੇ ਕਰਾਂਗੇ, ਪਰ ਪਹਿਲਾਂ ਆਪਾਂ ਵਾਪਸ ਚੱਲਦੇ ਹਾਂ ਜੰਗਲ ਵੱਲ, ਠੀਕ ਉੱਥੇ ਜਿੱਥੇ ਕੋਡੇ ਤੇ ਉਹਦੇ ਕਬੀਲੇ ਦੇ ਲੋਕਾਂ ਨੇ ਭਾਈ ਮਰਦਾਨਾ ਜੀ ਨੂੰ ਬੰਨ੍ਹ ਰੱਖਿਆ ਹੈ ਤੇ ਵੱਢਣ ਦੀ ਤਿਆਰੀ ਕਰ ਰਹੇ ਹਨ। ਘੇਰਾ ਪਾਈ ਖੜਾ ਹਰ ਬੰਦਾ ਭੁੱਖਾ ਤੇ ਭਾਈ ਮਰਦਾਨੇ ਦੇ ਲਹੂ ਦਾ ਪਿਆਸਾ ਲੱਗ ਰਿਹਾ ਹੈ। ਪਰ ਜਦੋਂ ਗੁਰੂ ਸਾਹਿਬ ਉੱਥੇ ਪਹੁੰਚੇ ਤਾਂ ਜ਼ਾਲਮਪੁਣੇ ਦੀ ਅੱਗ 'ਚ ਸੜਦੇ ਇਹਨਾਂ ਵਿਚਾਰਿਆਂ ਨੇ ਪਹਿਲੀ ਵਾਰ ਕਿਸੇ ਸੱਚੀ ਰੂਹਾਨੀ ਰੂਹ ਦੇ ਦਰਸ਼ਨ ਕੀਤੇ ਤੇ ਇੱਕੋ ਪਲ ਵਿੱਚ ਹੀ ਸਾਰਾ ਦ੍ਰਿਸ਼ ਬਦਲ ਗਿਆ। ਗੁਰੂ ਸਾਹਿਬ ਨੇ ਪ੍ਰਵਚਨ ਕੀਤਾ ਕਿ ਕੋਡਿਆ, ਇਹ ਰਾਹ ਤੇਰੇ ਲਈ ਠੀਕ ਨਹੀਂ, ਇੱਥੇ ਸਭ ਤੋਂ ਅਲੱਗ ਥਲੱਗ ਜੰਗਲ 'ਚ ਬੈਠ ਕੇ ਕੁਛ ਨਹੀਂ ਹੋਣਾ। ਜੇ ਤੂੰ ਆਪਣੀ ਮਾੜੀ ਛਵੀ, ਆਪਣੇ ਮਾੜੇ ਪ੍ਰਭਾਵ ਨੂੰ ਘੱਟ ਕਰੇਗਾ, ਉਸ ਤੋਂ ਬਾਅਦ ਹੀ ਲੋਕਾਂ ਦੀ ਪਹੁੰਚ ਤੇਰੇ ਤੱਕ ਹੋ ਪਾਊਗੀ, ਤਾਂ ਹੀ ਲੋਕ ਜਾਣ ਪਾਉਣਗੇ ਕਿ ਤੇਰੇ ਨਾਲ, ਤੇਰੀ ਕੌਮ ਨਾਲ ਧੱਕਾ ਹੋਇਆ ਹੈ। ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਉਹਨੂੰ ਸੱਚ ਨਾਲ ਜੋੜਨ ਵਾਲੇ ਹੋਰ ਵੀ ਕਈ ਉਪਦੇਸ਼ ਬਖਸ਼ੇ, ਜਿਸ ਦਾ ਸਦਕਾ ਕੋਡੇ ਦਾ ਜੀਵਨ ਸੁਧਰ ਗਿਆ। ਦੱਸਦੇ ਹਨ ਕਿ ਕੋਡਾ ਗੁਰੂ ਨਾਨਕ ਦਾ ਸਿੱਖ ਬਣ ਗਿਆ ਤੇ ਫਿਰ ਤਾਂ ਉਮਰ ਸਿੱਖੀ ਦਾ ਪ੍ਰਚਾਰ ਕਰਦਾ ਰਿਹਾ। ਪਰ ਅੱਜ ਵੀ ਆਪਾਂ ਉਹਦੀ ਬੁਰਾਈ ਨੂੰ ਚੇਤੇ ਕਰਦੇ ਹੋਏ ਉਹਨੂੰ ਕੋਡਾ ਰਾਖਸ਼ ਹੀ ਕਹਿੰਦੇ ਹਾਂ, ਜਦਕਿ ਆਪਾਂ ਕਦੀ ਭਾਈ ਸਾਹਿਬ ਭਾਈ ਕੋਡਾ ਜੀ ਕਹਿ ਕੇ ਉਹਨਾਂ ਨੂੰ ਯਾਦ ਨਹੀਂ ਕੀਤਾ, ਜਿਹੜਾ ਸ਼੍ਰੀ guru nanak dev ji ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਕਰ ਗਿਆ। ਤੇ ਹੁਣ ਰਹੀ ਉਹਨਾਂ ਵੱਡੇ ਵੱਡੇ ਕੜਾਹਿਆਂ ਦੀ ਗੱਲ ਜਿਹੜੇ ਆਪਾਂ ਤਸਵੀਰ ਵਿੱਚ ਵੇਖਦੇ ਹਾਂ। ਇਸ ਤਰ੍ਹਾਂ ਕਿਸੇ ਜਿਉਂਦੇ ਬੰਦੇ ਨੂੰ ਵੱਡੇ ਸਾਰੇ ਕੜਾਹੇ 'ਚ ਤਲ ਕੇ ਖਾਣਾ, ਜਦੋਂ ਹੁਣ ਸਾਰਾ ਇਤਿਹਾਸ ਆਪਣੇ ਸਾਹਮਣੇ ਹੀ ਹੈ, ਇਹ ਇਦਾਂ ਜਾਪਦਾ ਹੈ ਜਿਵੇਂ ਇਹ ਸਾਰੀਆਂ ਤਸਵੀਰਾਂ ਕਲਪਨਾ ਦੇ ਸਾਗਰ 'ਚ ਡੁੱਬ ਕੇ ਉਕੇਰੀਆਂ ਗਈਆਂ ਹਨ। ਸੋ ਇਹ ਸੀ ਕੌਡਾ ਰਾਖਸ਼ ਦਾ ਪੂਰਾ ਇਤਿਹਾਸ। ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਊਗਾ। ਜਦੋਂ 47 ਤੋਂ ਬਾਅਦ ਪਾਕਿਸਤਾਨ ਦੀ ਸੁਪਰੀਮ ਕੋਰਟ ਵਿੱਚ ਕਿਸੇ ਨੇ ਗੁਰੂ ਨਾਨਕ ਪਾਤਸ਼ਾਹ ਤੇ ਕੇਸ ਕਰਤਾ ਸੀ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।